ਕਿਸਾਨ ਦੋਸਤੋ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਪਿਛਲੇ ਅੰਦੋਲਨ ਦੀਆਂ ਬਕਾਇਆ ਰਹਿੰਦੀਆਂ ਮੰਗਾਂ ਨੂੰ ਲੈ ਕੇ ਜਿਵੇਂ ਕਿ ਲਖੀਮਪੁਰ ਖੀਰੀ ਦੇ ਲੋਕਾਂ ਨੂੰ ਇਨਸਾਫ ਦਿਵਾਉਣਾ ਸੀ ਕਿਸਾਨਾਂ ਦਾ ਪਹਿ ਕੇਸ ਮੁਕਾਦਮੇ ਵਾਪਸ ਕਰਵਾਉਣੇ ਸੀ ਬਿਜਲੀ ਸੋਧ ਬਿੱਲ ਦਾ ਜਿਹੜਾ ਇਹਨਾਂ ਨੇ ਲੈ ਕੇ ਆਇਆ ਤਾਂ ਉਹ ਵਾਪਸ ਕਰਾਉਣਾ ਤੇ ਨਾਲ ਦੀ ਨਾਲ ਪੋਲੂਸ਼ਨ ਐਕਟ ਦੇ ਵਿੱਚੋਂ ਐਗਰੀਕਲਚਰ ਨੂੰ ਬਾਹਰ ਕੱਢਣ ਦੀ ਗੱਲ ਦੇ ਨਾਲ-ਨਾਲ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈਣ ਦੀ ਗੱਲ ਸੀ ਤੇ ਸਰਕਾਰ ਨੇ ਵੱਖ-ਵੱਖ ਸਮੇਂ ਤੇ ਆਪਣੇ ਨਾਲ ਕੀਤੇ ਵਾਅਦੇ ਕਿ ਕਿਸਾਨ ਨੂੰ ਕਰਜ਼ੇ ਮੁਕਤ ਕੀਤਾ ਜਾਏ ਕਮ ਸੇ ਕਮ ਡਾਕਟਰ ਸੁਆਮੀਨਾਥਨ ਦੀ ਰਿਪੋਰਟ ਅਨੁਸਾਰ ਫਸਲ ਦਾ ਭਾਅ ਦਿੱਤਾ ਜਾਏ ਔਰ ਇਸੇ ਤਰ੍ਹਾਂ ਕਿ ਭਾਰਤ ਡਬਲਯੂਟੀਓ ਦੇ ਵਿੱਚੋਂ ਬਾਹਰ ਆਵੇ ਇਹਦੇ ਨਾਲ ਲੈਂਡ ਐਕੁਇਜ਼ੀਸ਼ਨ ਐਕਟ ਜਿਹੜਾ 2013 ਦਾ ਸੀ ਜਿਹਨੂੰ ਸਰਕਾਰ ਨੇ ਮੋਡਿਫਾਈਟ ਬਣਾ ਕੇ ਉਹਦੇ ਵਿੱਚ ਫਿਰ ਬਦਲ ਕੀਤੇ ਉਹਨੂੰ ਮੁੜ ਦੁਬਾਰਾ 2013 ਵਾਲੇ ਮਾਡਲ ਐਕਟ ਕਾਨੂੰਨ ਨੂੰ ਜਮੀਨਾਂ ਦੀ ਗ੍ਰਹਿਣ ਐਕਟ ਨੂੰ ਉਹਨੂੰ ਠੀਕ ਕਰਨ ਦੀ ਲੋੜ ਮਹਿਸੂਸ ਕਰਕੇ ਅੰਦੋਲਨ ਲੜਿਆ ਜਾ ਰਿਹਾ ਹੈ। ਇਹ ਜੋ ਅੰਦੋਲਨ ਹੈ ਇਹ ਲੱਗਦਾ ਦੇਖਣ ਨੂੰ ਕਿ ਸ਼ਾਇਦ ਖਨੌਰੀ ਬੈਟ ਬਾਰਡਰ ਤੇ ਆ ਜਾਂ ਸੰਭੂ ਬਾਰਡਰ ਤੇ ਆ ਜਾਂ ਡੱਬ ਵਾਲੀ ਬਾਰਡਰ ਤੇ ਆ ਇਸ ਤੋਂ ਇਲਾਵਾ ਹਰਿਆਣੇ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਧਰਨੇ ਪ੍ਰਦਰਸ਼ਨ ਵੀ ਚੱਲ ਰਹੇ ਨੇ ਨਾਲ ਇਸ ਤੋਂ ਵੀ ਅੱਗੇ ਵਧ ਕੇ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਕਰਨਾ ਇਸ ਅੰਦੋਲਨ ਦੀ ਸਮਰਥਨ ਦੇ ਵਿੱਚ ਕਰਨਾਟਕਾ ਦੇ ਅੰਦਰ ਟ੍ਰੇਨਾਂ ਰੋਕੀਆਂ ਗਈਆਂ ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਜਿੱਤੇ ਗਏ ਕਾਰਜਕ੍ਰਮ ਦੇ ਮੁਤਾਬਕ ਅਲੱਗ-ਅਲੱਗ ਰਾਜਾਂ ਦੇ ਵਿੱਚ ਟ੍ਰੇਨਾਂ ਰੁਕੀਆਂ ਔਰ ਬਹੁਤ ਸਾਰੇ ਥਾਵਾਂ ਦੇਤੇ ਕਈ ਥਾਂ ਜਿਹਾ ਵੀ ਆਏ ਜਿੱਥੇ ਲੋਕਾਂ ਨੂੰ ਡਿਟੇਨ ਵੀ ਕੀਤਾ ਪੁਲਿਸ ਨੇ ਲੇਕਿਨ ਸਵਾਲ ਇਹ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਔਰ ਇੱਥੇ ਕੀਤੀ ਗਈ ਧੱਕੇਸ਼ਾਹੀ ਨੂੰ ਲੈ ਕੇ ਬੇਇਨਸਾਫੀ ਨੂੰ ਲੈ ਕੇ ਲੋਕਾਂ ਨੇ ਆਪਣੇ ਰੋਸ ਦਾ ਆਪਣੇ ਗੁੱਸੇ ਦਾ ਇਜ਼ਹਾਰ ਕੀਤਾ ਲੋਕ ਮੈਦਾਨ ਦੇ ਵਿੱਚ ਨਿਕਲਣੇ ਲੋਕ ਬਾਹਰ ਨਿਕਲੇ ਮੈਂ ਪੂਰੇ ਦੇਸ਼ ਦੇ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਦੋਸਤੋ ਵਕਤ ਆ ਤੁਹਾਡੇ ਹੱਥ ਚ ਆ ਜਾ ਅਗਰ ਇਹ ਮੰਗਾਂ ਮਨਾਉਣੀਆਂ ਨੇ ਇਹਨਾਂ ਮੰਗਾਂ ਦਾ ਹੱਲ ਕਰਵਾਉਣਾ ਹੈ ਤਾਂ ਅੱਜ ਪੂਰੇ ਦੇਸ਼ ਦੀ ਕਿਸਾਨੀ ਨੂੰ ਜਿਸ ਤਰੀਕੇ ਦੇ ਨਾਲ ਪੰਜਾਬ ਵੱਡੀ ਪੱਦਰ ਦੇ ਉੱਤੇ ਉੱਠਿਆ ਹੈ ਇਹਦੇ ਨਾਲ ਹੀ ਹਰਿਆਣਾ ਬੇਸ਼ੱਕ ਹਰਿਆਣੇ ਦੇ ਵਿੱਚ ਵੱਡੀ ਪਦਰ ਤੇ ਪਹਿਲਾਂ ਪੈਰਾਮਿਲਟਰੀ ਫੋਰਸਿਜ਼ ਲਾ ਕੇ ਲੋਕਾਂ ਨੂੰ ਰੋਕੀ ਬੈਠੇ ਨੇ ਨੱਪੀ ਬੈਠੇ ਨੇ ਲੇਕਿਨ ਲੋਕਾਂ ਦੇ ਅੰਦਰ ਇੱਕ ਬਹੁਤ ਵੱਡਾ ਉਬਾਲ ਹੈ ਜਿਹੜਾ ਤੁਸੀਂ ਦੇਖੋਗੇ ਇੱਕ ਦਿਨ ਇੱਕ ਜਵਾਲਾਮੁਖੀ ਬਣ ਕੇ ਫਟੇਗਾ ਔਰ ਇਹ ਇਹ ਮੰਗ ਕੱਲੇ ਹਰਿਆਣੇ ਦੇ ਪੰਜਾਬ ਦੀ ਨਹੀਂ ਦੋਸਤੋ ਇਹ ਪੂਰੇ ਦੇਸ਼ ਦੀ ਮੰਗ ਹੈ ਸੋ ਸਾਰੇ ਦੇਸ਼ ਦੇ ਲੋਕਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਆਮ ਦੁਕਾਨਦਾਰਾਂ ਨੂੰ ਇੰਡਸਟਰੀ ਲਿਸਟਾਂ ਨੂੰ ਇਸ ਮદાન ਦੇ ਵਿੱਚ ਉਤਰਨ ਦੀ ਲੋੜ ਹੈ ਜੀ ਉਤਰੋ ਕਿਉਂਕਿ ਕੋ ਲੰਬਾ ਸੀ ਤੇ ਪੰਜਾਬ ਤਿੰਨ ਕਾਨੂੰਨ ਵਾਪਸ ਕਰਵਾ ਕੇ ਵਾਪਸ ਚਲੇ ਆ ਗਿਆ ਸ਼ਾਇਦ ਪੰਪੂਰੇ ਭਾਰਤ ਦੀ ਗੱਲ ਨਹੀਂ ਕੀਤੀ ਲੇਕਿਨ ਅੱਜ ਦੁਬਾਰਾ ਉਹੀ ਅੰਦੋਲਨ ਖੜਾ ਕੀਤਾ ਗਿਆ ਪੰਜਾਬ ਮੋਰੀ ਹੋ ਕੇ ਲੜਾਈ ਨੂੰ ਲੜ ਰਿਹਾ ਸਾਰੇ ਦੇਸ਼ ਦੇ ਕਿਸਾਨਾਂ ਨੂੰ ਸਾਡੀ ਅਪੀਲ ਦਾ ਸਾਥ ਦੇ ਔਰ ਆਮ ਲੋਕ ਵੀ ਇਹਦਾ ਹਿੱਸਾ ਬਣ ਕਿਉਂਕਿ ਜਿਸ ਵੇਲੇ ਬੜੀ ਇੰਪੋਰਟੈਂਟ ਗੱਲ ਹੈ ਇਹ ਸਮਝਣ ਵਾਲੀ ਕਿ ਦੋਸਤੋ ਐਮਐਸਪੀ ਦੀ ਗਰੰਟੀ ਦਾ ਅਗਰ ਕਾਨੂੰਨ ਬਣੇਗਾ ਤਾਂ ਜਿਸ ਤਰੀਕੇ ਦੇ ਨਾਲ ਸਾਨੂੰ ਸਾਡੀਆਂ ਲੋ ਰੋਜ਼ ਮਰਾਂ ਦੀਆਂ ਲੁੜਿੰਦੀਆਂ ਵਸਤੂਆਂ ਦੇ ਵਿੱਚ ਲੁੱਟਿਆ ਜਾ ਰਿਹਾ ਹੈ ਉਹਦਾ ਰੇਟ ਕੰਟਰੋਲ ਹੋਏਗਾ ਜਿਵੇਂ ਅੱਜ ਆਪਾਂ ਦੇਖਦੇ ਆਂ ਕਣਕ ਦੀ ਜੇ ਐਮਐਸਪੀ ਹੈ ਤੇ ਕਣਕ ਤੋਂ ਕਣਕ ਲੋਕਾਂ ਨੂੰ ਕੰਟਰੋਲ ਰੇਟ ਤੇ ਮਿਲਦੀ ਹੈ ਇਸੇ ਤਰੀਕੇ ਨਾਲ ਅਗਰ ਹੋਰ ਫਸਲਾਂ ਦੇ ਉੱਤੇ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਜੇਗਾ ਤੇ ਉਹਨਾਂ ਸਾਰੀਆਂ ਚੀਜ਼ਾਂ ਦਾ ਨੂੰ ਕੰਟਰੋਲ ਕਰਨਾ ਉਹਨਾਂ ਦੀ ਮਹਿੰਗਾਈ ਕੰਟਰੋਲ ਕਰਨੀ ਸਾਡੇ ਲਈ ਆਸਾਨ ਹੋ ਜੇਗੀ ਨਾਲ ਇੰਨਾ ਹੀ ਨਹੀਂ ਗੱਲ ਮੁੱਕਦੀ ਕਿ ਜਿਸ ਵੇਲੇ ਮੰਨ ਲਓ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਜਾਂਦਾ ਕਿਸਾਨ ਨੂੰ ਪੂਰਾ ਰੇਟ ਮਿਲ ਜਾਂਦਾ ਹੈ ਔਰ ਕਿਸਾਨ ਖੁਸ਼ਹਾਲ ਹੋਏਗਾ ਕਿਸਾਨ ਦੀ ਖੁਸ਼ਹਾਲੀ ਦੇ ਵਿੱਚੋਂ ਪੂਰਾ ਬਾਜ਼ਾਰ ਪੂਰੀ ਮਾਰਕੀਟ ਪੂਰਾ ਸਿਸਟਮ ਖੁਸ਼ਾਲ ਹੋਗਾ ਕਿਉਂਕਿ ਕਿਸਾਨ ਦਾ ਜਿਹੜਾ ਜੇਬ ਚ ਆਇਆ ਪੈਸਾ ਉਹਨੇ ਜੇਬ ਚ ਨਹੀਂ ਰੱਖਣਾ ਜਾਂ ਕਿਸੇ ਸਵਿਸ ਬੈਂਕ ਦੇ ਵਿੱਚ ਜਾਂ ਕਿਸੇ ਹੋਰ ਪਾਸੇ ਨਹੀਂ ਭੇਜਣਾ ਉਹਨੇ ਵੀ ਬਾਜ਼ਾਰ ਦੇ ਵਿੱਚੋਂ ਆਪਦਾ ਰੋਜ਼ ਮਰਹੜੀਆਂ ਲੋੜੀ ਦੀਆਂ ਵਸਤੂਆਂ ਖਰੀਦਣੀਆਂ ਨੇ ਘਰੇਲੂ ਵਸਤੂਆਂ ਖਰੀਦਣੀਆਂ ਨੇ ਔਰ ਜਿਹੜੀਆਂ ਚੀਜ਼ਾਂ ਦੀ ਉਹ ਖਰੀਦੋ-ਫਰੋਕਤ ਕਰੇਗਾ ਉਹਨਾਂ ਚੀਜ਼ਾਂ ਦੀ ਡਿਮਾਂਡ ਵਧੇਗੀ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ ਉਹਨਾਂ ਦੇ ਮੁਤਾਬਕ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਰੁਜ਼ਗਾਰ ਵਧੇਗਾ ਸੋ ਇਸ ਕਰਕੇ ਇਹ ਮੰਗ ਆ ਜਿਹੜੀ ਇਕੱਲੇ ਕਿਸਾਨਾਂ ਦੀ ਨਹੀਂ ਹੈ ਪੂਰੇ ਦੇਸ਼ ਦੀ ਮੰਗ ਹੈ ਸਾਰੇ ਲੋਕਾਂ ਨੂੰ ਸਾਡੀ ਅਪੀਲ ਆਸਤ ਜੋੜ ਕੇ ਕਿ ਤਕੜੇ ਹੋਵੋ ਅੰਦੋਲਨ ਦਾ ਦਬਾਅ ਸਰਕਾਰ ਤੇ ਬਣਿਆ ਹੋਇਆ ਇਸ ਦਬਾਅ ਨੂੰ ਹੋਰ ਵਧਾਈਏ ਹੋਰ ਤਕੜਾ ਕਰੀਏ ਤਾਂ ਕਿ ਆਪਾਂ ਅੰਦੋਲਨ ਜਿੱਤ ਕੇ ਲੋਕਾਂ ਦੀ ਝੋਲੀ ਚ ਪਾ ਸਕੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ